ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ। 7 ਸਾਲ ਦੇ, 5 ਸਾਲ ਦੇ ਜਵਾਕ ਤੋਂ ਪੁੱਛ ਲਓ, ਚਿੱਟੇ ਦਾ ਮਤਲਬ ਨਾਭਾ। ਨਾਭੇ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਭੇ ਬੈਠਾ ਹੈ, ਮੈਂ ਉਹਦੀ ਗੱਲ ਕਰ। ਕਿਉਂ ਹੋ ਗਿਆ ਜੀ ਇਹ? ਇਹ ਸੱਤੇ ਪਿੰਦੀ, ਇਹ ਭੋਲੇ, ਇਹ ਕਿੱਥੋਂ ਆ ਗਏ? ਕੋਰੀਅਰ ਸੀਗੇ ਇਹ। ਉਹਨਾਂ ਨੂੰ ਭੁੱਸ ਪੈ ਗਿਆ ਵੇਚਣ ਦਾ, ਉਹ ਚੋਂ ਪੈਸੇ ਆ ਗਏ ਜਨਾਬ। ਲੱਖਾਂ ਘਰਾਂ 'ਚ ਸੱਥਰ ਵਿਛਾਤੇ ਜਨਾਬ। ਆਉਂਦਾ ਕਿੱਥੋਂ ਸੀ? ਲਿਆਉਂਦਾ ਕੌਣ ਸੀ? ਸਰਕਾਰਾਂ। ਅਸੀਂ ਤਾਂ ਹੁਣ ਫੜ ਕੇ ਦੇਖਿਆ, ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ। ਕਾਰਨ ਇਹ ਹੈ, ਇਹ ਤੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਦੀਆਂ ਸੀ, ਇਹ ਦੋਨੇ ਰਲੇ ਹੋਏ ਸੀ, ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ। ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ, ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਵਿਛਾਤੇ ਇਹਨਾਂ ਨੇ? ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ? ਨਸਲ ਕੁਸ਼ੀਆਂ ਕੀਤੀਆਂ ਨੇ, ਜੈਨੋਸਾਈਡ ਕੀਤੇ ਇਹਨਾਂ ਨੇ। ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ। ਲੈ, ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ, ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ। ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਉਹ ਪਰਿਵਾਰ ਅੱਜ ਤੋਂ, ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ।